ਸਤਿ ਸ੍ਰੀ ਅਕਾਲ ਦੋਸਤੋ, ਮੈਂ ਸੈਂਡੀ ਗਿੱਲ Vishav TV ਤੇ ਤੁਹਾਡਾ ਸਵਾਗਤ ਕਰਦਾ ਹਾਂ। ਦੇਸ਼ ਵਿਦੇਸ਼ 'ਚ ਬੈਠੇ ਸਰੋਤਿਆਂ ਨੂੰ ਅੱਜ ਅਸੀਂ ਦੱਸਾਂਗੇ ਪੰਜਾਬ ਦੇ ਹਲਕਾ ਕਾਦੀਆਂ ਦੀ ਦਾਸਤਾਂ, ਜਿੱਥੇ ਕਿ ਵਿਕਾਸ ਦੀ ਹਾਲਤ ਬਹੁਤ ਮਾੜੀ ਹੈ, ਬਹੁਤ ਖਸਤਾ, ਬਲਕਿ ਇਦਾਂ ਕਹਿ ਲਈ ਕਿ ਉੱਥੋਂ ਦੇ ਵਿਕਾਸ ਦਾ ਭੱਠਾ ਬੈਠਾ ਪਿਆ। ਇਸ ਤਰ੍ਹਾਂ ਲੱਗਦਾ ਕਿ ਕੋਈ ਯਤੀਮ ਬੱਚਾ ਸੜਕਾਂ ਤੇ ਰੁਲਦਾ ਬੱਚਾ ਜਿਸ ਤਰ੍ਹਾਂ ਦੀ ਉਹਦੀ ਹਾਲਤ ਹੁੰਦੀ ਹੈ, ਉਸ ਤਰ੍ਹਾਂ ਦੀ ਹਾਲਤ ਕਾਦੀਆਂ ਕਸਬੇ ਦੀ। ਜਦ ਕਿ ਜੇ ਇੱਥੋਂ ਦੀ ਮਕਬੂਲੀਅਤ, ਇੱਥੋਂ ਦੀ ਅਹਿਮੀਅਤ ਸੁਣੋਗੇ, ਵੇਖੋਗੇ ਤਾਂ ਤੁਸੀਂ ਹੈਰਾਨ ਹੋਵੋਗੇ ਕਿ ਜੇ ਇਸ ਹਲਕੇ ਦਾ ਇੰਨਾ ਮਾੜਾ ਹਾਲ ਹੈ ਤੇ ਪੰਜਾਬ ਦੇ ਬਾਕੀ ਹਲਕਿਆਂ 'ਚ ਵਿਕਾਸ ਕਿੱਦਾਂ ਹੋ ਸਕਦਾ। ਮੇਰੇ ਪਹਿਲਾਂ ਸਭ ਤੋਂ ਪਹਿਲਾਂ ਗੱਲ ਅਹਿਮਦੀਆ ਜਮਾਤ ਦੀ। ਅਹਿਮਦੀਆ ਜਮਾਤ ਇੱਥੇ ਵੱਡੀ ਗਿਣਤੀ ਵਿੱਚ ਹਨ। ਉਹਨਾਂ ਦਾ ਹਰ ਸਾਲ ਇੱਥੇ 3 ਦਿਨਾਂ ਮੇਲਾ ਲੱਗਦਾ ਹੈ। ਮੇਲੇ ਵਿੱਚ ਹਰ ਤਰ੍ਹਾਂ ਦੀ ਸ਼ਖਸੀਅਤ ਉੱਥੇ ਦੇਸ਼ ਵਿਦੇਸ਼ ਚੋਂ ਅਤੇ ਵਿਸ਼ਵ ਭਰ ਚੋਂ ਇੱਥੇ ਆਉਂਦੀ ਹੈ, ਲੇਕਿਨ ਉੱਥੇ ਉਹਨਾਂ ਦਾ ਇਸਤਕਬਾਲ ਕੀਤਾ ਜਾਂਦਾ, ਇੱਕ ਦੂਜੇ ਦੇ ਸੋਹਲੇ ਗਾਏ ਜਾਂਦੇ, ਗੁਣ ਗਾਏ ਜਾਂਦੇ ਹਨ। ਲੇਕਿਨ ਉਹ ਕਮਿਊਨਿਟੀ, ਮੁਸਲਮਾਨ ਕਮਿਊਨਿਟੀ ਭਾਈਚਾਰਾ ਆਪਣੀਆਂ ਹੱਕੀ ਮੰਗਾਂ ਲਈ ਅੱਜ ਤੱਕ ਉਸਨੇ ਆਵਾਜ਼ ਨਹੀਂ ਉਠਾਈ। ਉਸ ਨੂੰ ਚਾਹੀਦਾ ਹੈ ਕਿ ਉਹ ਉੱਥੇ ਆਉਣ ਵਾਲੇ ਸਿਆਸਤਦਾਨਾਂ ਨੂੰ ਸੱਚੀ ਤੇ ਖਰੀ ਗੱਲ ਕਰਨ ਕਿ ਜੇਕਰ ਤੁਸੀਂ ਸਾਡੀਆਂ ਹੱਕੀ ਮੰਗਾਂ ਸਾਡੇ ਕਸਬੇ ਨੂੰ, ਸਾਡੇ ਹਲਕੇ ਨੂੰ ਨਾ ਦਿੱਤੀਆਂ ਤੇ ਅਸੀਂ ਤੁਹਾਨੂੰ ਅਗਲੀ ਵਾਰ ਤੋਂ ਵੋਟ ਨਹੀਂ ਦਾਂਗੇ ਅਤੇ ਨਾ ਹੀ ਇੱਥੇ ਸੱਦਾਂਗੇ। ਲੇਕਿਨ ਉਹਨਾਂ ਦੇ ਜ਼ਮੀਰ ਸੁੱਤੀ ਰਹਿੰਦੀ ਹੈ, ਉਹਨਾਂ ਦੇ ਛਾਤੀ 'ਚ ਜਾਨ ਨਹੀਂ, ਉਹ ਬਿਲਕੁਲ ਉੱਥੇ ਬੋਲਦੇ ਨਹੀਂ, ਬਸ ਉਹਨਾਂ ਦੇ ਇਸਤਕਬਾਲ ਤੱਕ ਸੀਮਿਤ ਰਹਿ ਜਾਂਦੇ। ਜਦ ਕਿ ਕਾਦੀਆਂ ਦੇ ਲੋਕ ਕਹਿੰਦੇ ਨੇ ਕਿ ਜੇਕਰ ਜਿੱਦਾਂ ਇਹ ਇਕੱਠੀਆਂ ਵੋਟਾਂ ਵੱਜ ਕੇ ਇੱਕ ਪਾਰਟੀ ਨੂੰ ਪਾਉਂਦੇ, ਇਹ ਚਾਹਣ ਤੇ ਲੈ ਸਕਦੇ ਨੇ। ਦੂਜੀ ਗੱਲ ਉੱਥੇ ਹੈਗੀ ਹੈ ਸਰਦਾਰ ਜਰਨੈਲ ਸਿੰਘ ਮਾਹਲ ਦੀ, ਜਿਹੜੇ ਪਿਛਲੀ ਸਰਕਾਰ ਵੇਲੇ ਵੀ ਉੱਥੇ ਪ੍ਰਧਾਨ ਸਨ ਤੇ ਐਤਕੀ ਵੀ ਨਗਰ ਕੌਂਸਲ ਦੇ ਪ੍ਰਧਾਨ ਨੇ, ਪਰ ਉਹਨਾਂ ਦਾ ਰੋਬ, ਰੁਤਬਾ ਜਾਂ ਉਹਨਾਂ ਦਾ ਟੌਰ ਜ਼ਰੂਰ ਉੱਥੇ ਹੋਏਗਾ, ਲੋਕ ਉਹਨਾਂ ਕੋਲ ਡਰਦੇ ਹੋਣਗੇ, ਲੇਕਿਨ ਉਹਨਾਂ ਐਸਾ ਕੋਈ ਕੰਮ ਉੱਥੇ ਵਿਕਾਸ ਪੱਖੋਂ ਨਹੀਂ ਕੀਤਾ, ਐਸਾ ਕੋਈ ਮਰਕਾ ਨਹੀਂ ਮਾਰਿਆ ਜਿੱਥੇ ਲੋਕ ਉੱਥੇ ਆਉਣ ਵਾਲੇ ਮਹਿਮਾਨ ਪ੍ਰਾਹੁਣੇ ਫਖਰ ਕਰ ਸਕਣ ਕਿ ਇੱਕ ਮਾਹਲ ਦੇ ਪ੍ਰਧਾਨ ਹੁੰਦਿਆਂ ਉੱਥੇ ਕਾਦੀਆਂ ਇੰਨਾ ਖੂਬਸੂਰਤ ਬਣ ਗਿਆ। ਛੋਟੇ-ਮੋਟੇ ਵਿਕਾਸ ਦੇ ਕੰਮ ਉਹਨਾਂ ਜ਼ਰੂਰ ਕਰਾਏ ਹੋਣਗੇ। ਲੋਕੀ ਕੈਮਰੇ ਤੇ ਆਉਣ ਤੋਂ ਡਰਦੇ ਸਨ। ਉਹਨਾਂ ਕਿਹਾ ਕਿ ਇੱਥੇ ਕੰਮ ਦਾ ਭੱਠਾ ਬੈਠਾ ਪਿਆ, ਲੇਕਿਨ ਅਸੀਂ ਡਰਦੇ ਹਾਂ ਕਿ ਕੋਈ ਸਾਨੂੰ ਧੱਕ ਨਾ ਦੇ, ਜਿੱਦਾਂ ਪਹਿਲਾਂ ਇੱਥੇ ਹੁੰਦਾ ਆ ਰਿਹਾ। ਇਸ ਕਰਕੇ ਅਸੀਂ ਦੱਬੀ ਜ਼ਬਾਨ 'ਚ ਕੈਮਰੇ ਦੇ ਪਿੱਛੇ ਜ਼ਰੂਰ ਕਹਾਂਗੇ ਕਿ ਕਾਦੀਆਂ ਇੰਨੇ ਮੰਤਰੀਆਂ, ਇੰਨੇ ਆਗੂਆਂ ਦੇ ਹੋਣ ਦੇ ਬਾਵਜੂਦ ਲਾਵਾਰਸ ਹੋਇਆ ਪਿਆ। ਇਸ ਕਰਕੇ ਉਹਨਾਂ ਦੀ ਅਪੀਲ ਹੈ ਮਾਹਲ ਸਾਹਿਬ ਨੂੰ ਕਿ ਆਪਣੇ ਕਾਰਜਕਾਲ ਵਿੱਚ ਕੋਈ ਨਾ ਕੁਝ ਐਸਾ ਕਰਕੇ ਜਾਓ ਕਿ ਕਾਦੀਆਂ ਵਾਲੇ ਤੁਹਾਨੂੰ ਯਾਦ ਕਰਨ, ਕਿਉਂਕਿ ਤੁਸੀਂ ਇੱਕ ਬੇਬਾਕ ਆਗੂ ਵਜੋਂ ਜਾਣੇ ਜਾਂਦੇ ਰਹੇ ਹੋ। ਅੱਗੇ ਗੱਲ ਕਰਦੇ ਹਾਂ ਬਾਜਵਾ ਪਰਿਵਾਰ ਦੀ, ਉਸ ਬਾਜਵਾ ਪਰਿਵਾਰ ਦੀ ਜਿਸ ਵਿੱਚੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੀ ਪਤਨੀ ਬੀਬੀ ਚਰਨਜੀਤ ਕੌਰ ਬਾਜਵਾ ਅਤੇ ਫਤਿਹ ਜੰਗ ਸਿੰਘ ਬਾਜਵਾ ਜਿਹੜੇ ਕਿ ਮੌਜੂਦਾ ਵਿਧਾਇਕ ਨੇ, ਬੀਬੀ ਜੀ ਸਾਬਕਾ ਵਿਧਾਇਕ ਨੇ ਤੇ ਪ੍ਰਤਾਪ ਜੀ ਜਿਹੜੇ ਉੱਥੋਂ ਰਾਜ ਸਭਾ ਮੈਂਬਰ ਨੇ। ਉਹਨਾਂ ਤੋਂ ਲੋਕ ਬਹੁਤ ਵੱਡੀ ਤਵੱਜੋ ਰੱਖਦੇ ਨੇ ਕਿਉਂਕਿ ਇਹ ਪਰਿਵਾਰ ਦਾ ਇੱਥੇ ਹਮੇਸ਼ਾ ਦਬਦਬਾ ਰਿਹਾ। ਲੋਕਾਂ ਨੇ ਇਹਨਾਂ ਨੂੰ ਸਾਰਿਆਂ ਨੂੰ ਧਿਰਾਂ ਨੂੰ ਦਰਕਨਾਰ ਕਰਕੇ ਹਰ ਵਾਰੀ ਵੋਟਾਂ ਦਾ ਫਤਵਾ ਦਿੱਤਾ, ਲੇਕਿਨ ਇਹ ਪਰਿਵਾਰ ਉੱਥੇ ਮੌਜੂਦ ਹੈ। ਉਹਦੇ ਹੋਣ ਦੇ ਬਾਵਜੂਦ ਇੱਥੇ ਕੋਈ ਐਸਾ ਵਿਕਾਸ, ਐਸਾ ਕੋਈ ਵਧੀਆ ਕੰਮ ਕਾਦੀਆਂ 'ਚ ਹੋਇਆ ਨਹੀਂ ਦਿਖਿਆ ਜਿਹਦੇ ਤੇ ਸਾਰੇ ਉੱਥੋਂ ਦੇ ਲੋਕ, ਦੇਸ਼ਾਂ ਵਿਦੇਸ਼ਾਂ 'ਚ ਆਉਣ ਵਾਲੇ ਲੋਕ ਇਸ ਪਰਿਵਾਰ ਤੇ ਮਾਣ ਮਹਿਸੂਸ ਕਰ ਸਕਣ। ਮਿੱਤਰ ਪਿਆਰਿਓ, ਮਾਣ ਮਹਿਸੂਸ ਕਰਨ। ਇਹ ਬੜੇ ਦੁੱਖ ਦੀ ਗੱਲ ਹੈ ਕਿ ਚਾਹੀਦਾ ਸੀ ਇਹਨਾਂ ਨੂੰ ਕਿ ਉਹ ਟਾਪ ਦਾ, ਪੰਜਾਬ 'ਚ ਟਾਪ ਦਾ ਹਲਕਾ ਬਣਾਉਂਦੇ, ਪਰ ਐਸਾ ਨਹੀਂ ਹੋਇਆ। ਅੱਗੇ ਤੁਸੀਂ ਸੋਚ ਕੇ ਹੈਰਾਨ ਹੋਵੋਗੇ ਕਿ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਜਿਹੜੇ ਕਿ ਕੈਪਟਨ ਸਰਕਾਰ ਵਿੱਚ ਦੂਜੇ ਦਰਜੇ ਦੇ ਮੰਤਰੀ ਨੇ, ਉਹ ਵੀ ਉਸੇ ਕਸਬੇ ਵਿੱਚ ਰਹਿ ਰਹੇ ਨੇ। ਉਹਨਾਂ ਦਾ ਬੇਟਾ ਤੇ ਉਹ ਉੱਥੋਂ ਸਾਰੀ ਸਿਆਸਤ ਕਰ ਰਹੇ ਨੇ, ਲੇਕਿਨ ਉਹਨਾਂ ਨੇ ਵੀ ਉੱਥੇ ਵਿਕਾਸ ਲਈ ਕੋਸ਼ਿਸ਼ ਕੀਤਾ। ਤੇ ਤੁਸੀਂ ਹੈਰਾਨ ਹੋਗੇ ਕਿ ਜਿੱਥੇ ਇੰਨੇ ਲੋਕ ਰਹਿ ਰਹੇ ਨੇ, ਐਡੀ ਵੱਡੀ ਜਮਾਤ ਦਾ ਐਡਾ ਤਗੜਾ ਪ੍ਰੋਗਰਾਮ ਹੁੰਦਾ, ਇੰਨੇ ਇੰਨੇ ਉੱਥੇ ਤਗੜੇ ਇਮਾਰਤਾਂ ਨੇ, ਇੰਨੇ ਅਮੀਰ ਲੋਕ ਰਹਿ ਰਹੇ ਨੇ, ਉੱਥੇ ਬੁਨਿਆਦੀ ਸਹੂਲਤਾਂ ਦੇ ਬਰਾਬਰ ਨੇ। ਨਾ ਉੱਥੇ ਵਧੀਆ ਬਿਜਲੀ, ਨਾ ਉੱਥੇ ਸੀਵਰੇਜ ਦੇ ਵਧੀਆ ਪ੍ਰਬੰਧ, ਨਾ ਉੱਥੇ ਵਧੀਆ ਸੜਕਾਂ, ਨਾ ਉੱਥੇ ਵਧੀਆ ਬੱਸ ਸਟੈਂਡ, ਨਾ ਉੱਥੇ ਬਾਜ਼ਾਰਾਂ 'ਚ ਬਾਥਰੂਮ, ਨਾ ਉੱਥੇ ਪਾਰਕਿੰਗ, ਨਾ ਉੱਥੇ ਪਾਰਕਾਂ। ਬੁਨਿਆਦੀ ਸਹੂਲਤਾਂ ਪੱਖੋਂ ਬਿਲਕੁਲ ਦੁੱਧ ਫਿੱਟੇ ਮੂੰਹ ਵਰਗੀ ਹਾਲਤ ਹੈ ਉਸ ਕਸਬੇ ਦੀ, ਜਦ ਕਿ ਉਹ ਸ਼ਾਬਾਸ਼ ਵਰਗਾ ਹਲਕਾ ਹੋਣਾ ਚਾਹੀਦਾ ਸੀ, ਕਿਉਂਕਿ ਉਸ ਹਲਕੇ ਵਿੱਚ ਬਹੁਤ ਸਾਰੇ ਦਿੱਗਜ ਪਰਿਵਾਰ ਰਹਿੰਦੇ ਨੇ। ਉੱਥੋਂ ਦੇ ਲੋਕਾਂ ਦੀ ਮੰਗ ਜ਼ਰੂਰ ਹੈ, ਪਰ ਅਸੀਂ Vishav TV ਤੇ ਲੋਕਾਂ ਨੂੰ ਵੀ ਕਹਾਂਗੇ ਕਿ ਇਹਨਾਂ ਕੋਲ ਮੰਗ ਕੱਲਾ ਟੈਲੀਵਿਜ਼ਨ ਅਖਬਾਰਾਂ ਰਾਹੀਂ ਨਾ ਕਰੋ, ਇਹਨਾਂ ਕੋਲ ਨਿੱਜੀ ਤੌਰ ਤੇ ਜਾਓ, ਇਹ ਤੁਹਾਡੇ ਕੋਲ ਬੈਠੇ ਨੇ। ਜੇ ਇਹਨਾਂ ਦਾ ਇਸਤਕਬਾਲ ਕਰੋ, ਇਹਨਾਂ ਦੀ ਇੱਜ਼ਤ ਮਾਣ ਕਰੋ, ਇਹਨਾਂ ਦੀ ਖੈਰ ਮਦਮੀ ਕਰੋ, ਲੇਕਿਨ ਇਹਨਾਂ ਤੇ ਦਬਾਅ ਪਾਓ, ਇਹਨਾਂ ਦੇ ਘਰਾਂ ਅੱਗੇ ਜਾ ਕੇ ਬਹਿਣਾ ਪਏ ਤੇ ਬਵੋ ਕਿ ਤੁਸੀਂ ਜੇ ਤੁਹਾਡੇ ਇੰਨੇ ਦਿੱਗਜ਼ਾਂ ਦੇ ਹੁੰਦਿਆਂ ਕਾਦੀਆਂ ਦੀ ਬਦਤਰ ਹਾਲਤ ਰਹਿਣੀ ਏ ਤੇ ਅਸੀਂ ਤੁਹਾਨੂੰ ਵੋਟਾਂ ਕਿਉਂ ਦਿੰਦੇ ਆ? ਇਹਨਾਂ ਜਿੰਨਾ ਚਿਰ ਤੁਸੀਂ ਆਪਣੇ ਹੱਕਾਂ ਲਈ ਆਪ ਨਹੀਂ ਜਾਗੋਗੇ, ਕੋਈ ਟੈਲੀਵਿਜ਼ਨ, ਕੋਈ ਅਖਬਾਰ ਤੁਹਾਨੂੰ ਕੁਝ ਦਵਾ ਨਹੀਂ ਸਕਦਾ, ਤੁਹਾਨੂੰ ਸਿਰਫ ਜਗਾ ਸਕਦਾ, ਜਿਹੜਾ ਅਸੀਂ Vishav TV ਤੇ ਆਪਣਾ ਫਰਜ਼ ਨਿਭਾ ਰਹੇ ਹਾਂ। ਅਤੇ ਨਾਲ ਹੀ ਅਖੀਰ ਵਿੱਚ ਅਸੀਂ ਸਾਰੇ ਦਿੱਗਜ਼ਾਂ ਨੂੰ ਵਿਦ ਡਿਊ ਰਿਸਪੈਕਟ ਬੇਨਤੀ ਕਰਾਂਗੇ ਕਿ ਤੁਸੀਂ ਮੌਕੇ ਦੀਆਂ ਹਕੂਮਤਾਂ ਚੋਂ ਤੁਸੀਂ ਉੱਥੋਂ ਆਲਾ ਦਰਜੇ ਦਾ ਵਿਕਾਸ ਕਰ ਸਕਦੇ ਹੋ, ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦਿਓ। ਤੁਹਾਡੇ ਤੋਂ ਲੋਕ ਬਹੁਤ ਵੱਡੀ ਉਮੀਦ ਰੱਖਦੇ ਨੇ, ਕਿਉਂਕਿ ਤੁਸੀਂ ਬਹੁਤ ਵੱਡੇ ਤੇ ਚੰਗੇ ਘਰਾਣਿਆਂ 'ਚ ਸ਼ਾਮਲ ਹੋ। ਇਸ ਲਈ ਇਸ ਹਲਕੇ ਲਈ ਕੁਝ ਐਸਾ ਕਰੋ ਕਿ ਤੁਹਾਨੂੰ ਲੋਕ ਸਦੀਆਂ ਤੱਕ ਯਾਦ ਰੱਖਣ। ਇਹ ਸੀ Vishav TV ਦੀ ਦੋਸਤੋ ਇੱਕ ਹਲਕੇ ਦੀ ਦਾਸਤਾਨ। ਤੁਸੀਂ ਖੁਦ ਵੇਖਿਓ ਕਿ ਜੇ ਕਾਦੀਆਂ ਵਿੱਚ ਅੱਧੀ ਦਰਜਨ ਤੋਂ ਵੱਧ ਦਿੱਗਜ ਬੈਠੇ ਨੇ ਤੇ ਉਸ ਹਲਕੇ ਦਾ ਇੰਨਾ ਮਾੜਾ ਹਾਲ ਹੈ, ਜਿਹੜਾ ਅਸੀਂ ਨਾਲੋਂ ਨਾਲ ਤੁਹਾਨੂੰ ਟੀਵੀ 'ਚ ਵਿਖਾ ਰਹੇ ਹਾਂ, ਜਿਹੜਾ ਅੱਗੇ ਵੀ ਵਿਖਾਵਾਂਗੇ, ਤੇ ਬਾਕੀ ਪੰਜਾਬ ਦੇ ਹਲਕਿਆਂ ਦੀ ਜਿਹੜੀ ਹਾਲਤ ਹੈ ਕਿੱਦਾਂ ਸੁਧਰ ਸਕਦੀ ਹੈ? ਉੱਥੇ ਤੇ ਇੱਕ ਇੱਕ ਐਮਐਲਏ ਆ, ਜੇ ਇੱਥੇ ਇਹ ਹਾਲਤ ਹੈ ਬਾਕੀ ਕੀ ਹੋਣਾ? ਇਸ ਕਰਕੇ ਦੋਸਤੋ, ਉੱਠੋ, ਜਾਗੋ, ਆਪਣੀਆਂ ਜ਼ਮੀਰਾਂ ਜਗਾਓ, ਆਪਣੇ ਹੱਕ ਲੈਣ ਲਈ ਸੜਕਾਂ ਤੇ ਆਓ। ਰੌਲਾ ਪਾਓਗੇ ਤੇ ਕੁਝ ਮਿਲੇਗਾ, ਹੱਕ ਛੀਨਿਆਂ ਮਿਲਨੇ ਜੇ, ਤਰਲਿਆਂ ਨਾਲ ਹੱਕ ਨਹੀਂ ਮਿਲਨੇ। ਅਸੀਂ ਤੁਹਾਨੂੰ ਅਗਲੇ ਵੀਡੀਓ 'ਚ ਕੋਈ ਨਵਾਂ ਮੁੱਦਾ ਲੈ ਕੇ ਮਿਲਾਂਗੇ। ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।